ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan JK channel 'ਤੇ। ਸਿਮਰਨ ਇੱਕ ਬਹੁਤ ਹੀ ਸਮਝਦਾਰ ਕੁੜੀ ਹੈ। ਉਹ ਕਾਲਜ ਜਾਂਦੀ ਹੈ ਅਤੇ ਬਹੁਤ ਹੀ ਹੁਸ਼ਿਆਰ ਕੁੜੀ ਹੈ। ਘਰੋਂ ਵੀ ਠੀਕ ਹੈ। ਉਸ ਦਾ ਬਾਪ ਆਪਣੇ ਰੋਹਬ ਨਾਲ ਰਹਿੰਦਾ ਹੈ। ਉਹਨਾਂ ਕੋਲ ਜ਼ਮੀਨ ਜਾਇਦਾਦ ਵੀ ਕਾਫੀ ਹੈ, ਖੇਤੀ ਕਰਦਾ ਹੈ ਅਤੇ ਸਮਾਜ ਵਿੱਚ ਵੀ ਆਪਣਾ ਸਰਦਾਰੀ ਰੋਹਬ ਰੱਖਦਾ ਹੈ। ਸਿਮਰਨ ਕਾਲਜ ਜਾਂਦੀ ਹੈ। ਸਿਮਰਨ ਦੇ ਫਰੈਂਡਸ ਦਾ ਵੀ ਇੱਕ ਚੰਗਾ ਗਰੁੱਪ ਹੈ। ਉਸ ਵਿੱਚ ਰਣਵੀਰ ਨਾਮ ਦਾ ਮੁੰਡਾ, ਜੋ ਸਿਮਰਨ ਦਾ ਬੈਸਟ ਫਰੈਂਡ ਹੈ, ਹਰ ਗੱਲ ਸਮਝਦਾ ਹੈ। ਹੌਲੀ ਹੌਲੀ ਉਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ ਹੈ। ਸਿਮਰਨ ਉਸ ਨੂੰ ਪੁੱਛਦੀ ਹੈ ਕਿ ਆਪਾਂ ਵਿਆਹ ਕਰ ਲਈਏ, ਤੇਰੇ ਘਰ ਵਾਲੇ ਮੰਨ ਜਾਣਗੇ? ਉਹ ਕਹਿੰਦਾ ਹਾਂ, ਅਤੇ ਸਿਮਰਨ ਕਹਿੰਦੀ ਮੈਂ ਵੀ ਘਰ ਗੱਲ ਕਰਾਂਗੀ। ਉਹਨਾਂ ਦੀ ਜਾਤ ਅਲੱਗ ਹੋਣ ਕਰਕੇ ਇਹ ਵਿਆਹ ਨਹੀਂ ਹੋ ਸਕਦਾ, ਇਹ ਸਿਮਰਨ ਨੂੰ ਵੀ ਪਤਾ ਸੀ। ਸਿਮਰਨ ਘਰ ਜਾਂਦੀ ਹੈ ਅਤੇ ਉਸ ਦੀ ਮਾਂ ਨੂੰ ਉਸ ਦੀ ਮਾਸੀ ਸਿਮਰਨ ਲਈ ਰਿਸ਼ਤਾ ਦੱਸਦੀ ਹੈ। ਸਿਮਰਨ ਇਹ ਸੁਣ ਕੇ ਹੈਰਾਨ ਹੋ ਜਾਂਦੀ ਹੈ ਕਿ ਉਹ ਆਪਣੀ ਮਾਂ ਨੂੰ ਕਹਿੰਦੀ, ਮਾਂ, ਮੈਨੂੰ ਤੁਹਾਡੇ ਨਾਲ ਗੱਲ ਕਰਨੀ ਆ। ਮਾਂ ਕਹਿੰਦੀ, ਦੱਸ। ਸਿਮਰਨ ਕਹਿੰਦੀ, ਮਾਂ, ਮੈਂ ਇੱਕ ਮੁੰਡੇ ਨੂੰ ਪਸੰਦ ਕਰਦੀ ਹਾਂ, ਉਹ ਮੇਰੇ ਨਾਲ ਹੀ ਕਾਲਜ ਪੜ੍ਹਦਾ। ਇਹ ਸੁਣ ਕੇ ਉਸਦੀ ਮਾਂ ਉਸਨੂੰ ਥੱਪੜ ਮਾਰਦੀ ਹੈ ਅਤੇ ਕਹਿੰਦੀ, ਤੂੰ ਕੀ ਕਹਿ ਰਹੀ ਹੈ? ਜੇ ਤੇਰੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਉਹ ਸਾਨੂੰ ਦੋਹਾਂ ਨੂੰ ਮਾਰ ਦੇਵੇਗਾ। ਮਾਂ ਹੀ ਧੀ ਨੂੰ ਸਮਝਾਉਂਦੀ ਹੈ, ਇਹੋ ਜਿਹੀਆਂ ਗੱਲਾਂ ਨਾ ਕਰੀਂ ਅੱਗੇ ਤੋਂ। ਸਿਮਰਨ ਚੁੱਪ ਹੋ ਜਾਂਦੀ ਹੈ ਅਤੇ ਫਿਰ ਸਿਮਰਨ ਦੀ ਮਾਂ ਦੁਬਾਰਾ ਮਾਸੀ ਨੂੰ ਕਾਲ ਕਰਕੇ ਕਹਿੰਦੀ, ਜੋ ਤੂੰ ਰਿਸ਼ਤਾ ਦੱਸਿਆ ਉਹ ਸਾਨੂੰ ਮਨਜ਼ੂਰ ਹੈ। ਉਸਦਾ ਬਾਪ ਵੀ ਸੋਚਦਾ ਕਿ ਜ਼ਰੂਰ ਕੋਈ ਗੱਲ ਹੈ। ਉਹ ਵੀ ਸਿਮਰਨ ਦੀ ਮਾਂ ਦੀ ਹਾਂ 'ਚ ਹਾਂ ਮਿਲਾਉਂਦਾ ਹੈ। ਉਹ ਸੋਚਦਾ ਕਿ ਸਮਾਜ ਵਿੱਚ ਬੇਇੱਜ਼ਤੀ ਨਾ ਹੋਵੇ। ਉਹ ਕੁਝ ਵੀ ਮੁੰਡੇ ਬਾਰੇ ਪਤਾ ਨਹੀਂ ਕਰਦੇ। ਬੁੱਧਵਾਰ ਨੂੰ ਘਰ ਦੇਖ ਆਉਂਦੇ ਅਤੇ ਮੁੰਡਾ ਵੇਖ ਆਉਂਦੇ। ਐਤਵਾਰ ਨੂੰ ਸ਼ਗਨ ਪਾ ਦਿੰਦੇ। 15 ਦਿਨ ਬਾਅਦ ਵਿਆਹ ਰੱਖ ਦਿੰਦੇ। ਸਿਮਰਨ ਇਹ ਸਾਰੀ ਗੱਲ ਰਣਵੀਰ ਨੂੰ ਦੱਸਦੀ। ਰਣਵੀਰ ਉਸਨੂੰ ਸਮਝਾਉਂਦਾ ਕਿ ਤੂੰ ਆਪਣੇ ਮਾਂ ਬਾਪ ਦੀ ਗੱਲ ਸਮਝ ਅਤੇ ਚਲਾ ਜਾਂਦਾ। ਸਿਮਰਨ ਦਾ ਵਿਆਹ ਵਧੀਆ ਕਰਦੇ। ਜਦੋਂ ਵਿਆਹ ਕਰਕੇ ਘਰ ਜਾਂਦੀ ਹੈ ਤਾਂ ਘਰ ਬਹੁਤ ਵੱਡਾ ਹੁੰਦਾ ਹੈ। ਹੁਣ ਉਹ ਨਵੀਂ ਜ਼ਿੰਦਗੀ ਬਾਰੇ ਸੋਚਦੀ ਹੈ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਗ੍ਰੈਜੂਏਟ ਪੂਰੀ ਕਰਨਾ ਚਾਹੁੰਦੀ ਹਾਂ, ਇੱਕ ਸਾਲ ਰਹਿ ਗਿਆ ਹੈ, ਤੁਸੀਂ ਕਾਲਜ ਐਡਮਿਸ਼ਨ ਕਰਵਾ ਦਿਓ। ਉਹ ਮੰਨ ਜਾਂਦਾ ਅਤੇ ਉਸਦੀ ਨਣਦ, ਜੋ ਸਿਮਰਨ ਦੇ ਘਰ ਵਾਲੇ ਤੋਂ ਵੱਡੀ ਹੈ, ਕਹਿੰਦੀ ਉਸਨੇ ਕਾਲਜ ਜਾ ਕੇ ਕੀ ਕਰਨਾ, ਘਰ ਦੇ ਕੰਮ ਹੀ ਤਾਂ ਕਰਨੇ ਆ। ਪਰ ਉਹ ਨਹੀਂ ਸੁਣਦਾ ਅਤੇ ਸਿਮਰਨ ਨੂੰ ਪੜ੍ਹਨ ਦਿੰਦਾ ਹੈ। ਇੱਕ ਦਿਨ ਸਿਮਰਨ ਕੱਪੜੇ ਧੋ ਰਹੀ ਹੁੰਦੀ ਹੈ, ਆਪਣੇ ਘਰ ਵਾਲੇ ਰਮਨ ਦੀਆਂ ਪੈਂਟਾਂ ਧੋ ਰਹੀ ਹੁੰਦੀ। ਉਸ ਵਿੱਚੋਂ ਇੱਕ ਮੈਡੀਸਨ ਨਿਕਲਦੀ। ਉਹ ਉਸ ਨੂੰ ਖੋਜਦੀ ਤਾਂ ਪਤਾ ਲੱਗਦਾ ਕਿ ਰਮਨ ਨਸ਼ਾ ਕਰਦਾ ਹੈ। ਉਹ ਇਸ ਬਾਰੇ ਰਮਨ ਨੂੰ ਪੁੱਛਦੀ ਤਾਂ ਉਹ ਕਹਿੰਦਾ, ਹਾਂ, ਮੈਂ ਨਸ਼ਾ ਕਰਦਾ। ਅੰਦਰੋਂ ਟੁੱਟ ਜਾਂਦੀ। ਰਮਨ ਕਹਿੰਦਾ, ਮੇਰੀ ਮਾਂ ਅਤੇ ਭੈਣ ਨੂੰ ਵੀ ਪਤਾ ਹੈ ਕਿ ਮੈਂ ਨਸ਼ਾ ਕਰਦਾ। ਉਹ ਇਹ ਗੱਲ ਆਪਣੀ ਮਾਂ ਨੂੰ ਦੱਸਦੀ ਹੈ, ਜਿਹੜੇ ਮੁੰਡੇ ਨਾਲ ਤੁਸੀਂ ਮੇਰਾ ਵਿਆਹ ਕੀਤਾ ਉਹ ਨਸ਼ਾ ਕਰਦਾ। ਉਸ ਦੀ ਮਾਂ ਕਹਿੰਦੀ, ਤੂੰ ਇਹ ਸਮਝ ਕਿ ਇਹ ਤੇਰੀ ਕਿਸਮਤ ਹੈ, ਇੱਥੇ ਹੀ ਰਹਿਣਾ ਪੈਣਾ। ਉਹ ਮਾਂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਜਾਂਦੀ ਹੈ ਅਤੇ ਸਿਮਰਨ ਰਮਨ ਨੂੰ ਕਹਿੰਦੀ ਹੈ ਕਿ ਆਪਣੇ ਵਿਆਹ ਨੂੰ 3 ਸਾਲ ਹੋ ਗਏ, ਮੈਂ ਪ੍ਰੈਗਨੈਂਟ ਨਹੀਂ ਹੋ ਰਹੀ, ਡਾਕਟਰ ਨੂੰ ਦਿਖਾਉਂਦੇ ਹਾਂ। ਹਸਪਤਾਲ ਜਾਂਦੇ ਹਨ। ਡਾਕਟਰ ਉਸਨੂੰ ਮੈਡੀਸਨ ਖਾਣ ਲਈ ਕਹਿੰਦੇ ਹਨ। 3 ਮਹੀਨੇ ਬਾਅਦ ਹੀ ਉਹ ਪ੍ਰੈਗਨੈਂਟ ਹੋ ਜਾਂਦੀ ਹੈ। ਜਦੋਂ ਉਸਨੂੰ ਅਜੇ ਛੇਵਾਂ ਮਹੀਨਾ ਹੀ ਹੁੰਦਾ ਤਾਂ ਉਸਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ। ਉਹ ਜਿਉਂਦੀ ਲਾਸ਼ ਬਣ ਕੇ ਰਹਿ ਜਾਂਦੀ ਹੈ, ਕਿਉਂਕਿ ਸੱਸ ਅਤੇ ਨਣਦ ਉਸਨੂੰ ਬੁਲਾਉਂਦੀਆਂ ਨਹੀਂ। ਉਹ 9 ਮਹੀਨੇ ਪੂਰੇ ਹੋਣ 'ਤੇ ਉਸ ਦਰਦ ਹੁੰਦਾ ਹੈ ਅਤੇ ਬਹੁਤ ਹੀ ਪਿਆਰੀ ਕੁੜੀ ਨੂੰ ਜਨਮ ਦਿੰਦੀ ਹੈ, ਪਰ ਸੱਸ ਅਤੇ ਨਣਦ ਉਸਨੂੰ ਤਾਅਨੇ ਮਾਰਦੇ ਹਨ ਕਿ ਮੁੰਡਾ ਹੀ ਜੰਮ ਦਿੰਦੀ। ਉਹ ਘਰ ਆ ਜਾਂਦੀ ਹੈ। ਸੱਸ ਅਤੇ ਨਣਦ ਉਸਨੂੰ ਬੋਲਦੀਆਂ ਨਹੀਂ। ਉਹ ਪੇਕੇ ਜਾਣ ਦਾ ਫੈਸਲਾ ਕਰਦੇ। ਉਸਦੀ ਸੱਸ ਅਤੇ ਨਣਦ ਦੇ ਮਨ ਵਿੱਚ ਖਿਆਲ ਆਉਂਦਾ ਕਿ ਇਹ ਉੱਥੇ ਚਲੇ ਗਈ ਤਾਂ ਕੁੜੀ ਦਾ ਹਿੱਸਾ ਲੈ ਲਵੇਗੀ।
ਪਰ ਉਹ ਕੁਝ ਵੀ ਲੈਣ ਤੋਂ ਇਨਕਾਰ ਕਰ ਦਿੰਦੀ ਹੈ ਅਤੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਉੱਥੇ ਉਹ ਜੋਬ ਦੇ ਪੇਪਰ ਦਿੰਦੀ ਹੈ, ਜੋਬ ਨਿਕਲ ਆਉਂਦੀ ਹੈ। ਫਿਰ ਉਹ ਸੋਚਦੀ ਕਿ ਪੇਕੇ ਘਰ ਭਰਾ 'ਤੇ ਬੋਝ ਨਹੀਂ ਬਣਨਾ ਚਾਹੁੰਦੀ। ਉਹ ਜੋਬ ਕਰਕੇ ਕਿਰਾਏ ਦੇ ਮਕਾਨ 'ਚ ਰਹਿਣ ਲੱਗਦੀ ਹੈ। ਫਿਰ ਉਸਨੂੰ ਪਤਾ ਲੱਗਦਾ ਕਿ ਉਸਦਾ ਨਣਦ ਦਾ ਵੀ ਵਿਆਹ ਹੋ ਗਿਆ। ਉਹ ਜਿਸ ਮੁੰਡੇ ਨਾਲ ਵਿਆਹੀ ਸੀ, ਉਹ ਵੀ ਨਸ਼ਾ ਕਰਦਾ ਹੈ। ਉਸਦੇ ਘਰ ਵਾਲੇ ਦੀ ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਹੀ ਮੌਤ ਹੋ ਗਈ ਸੀ। ਹੁਣ ਉਹ ਵੀ ਆਪਣੇ ਪੇਕੇ ਘਰ ਰਹਿੰਦੀ ਹੈ। ਸਿਮਰਨ ਨੂੰ ਆਪਣੇ ਦਿਨ ਯਾਦ ਆ ਜਾਂਦੇ, ਚੁੱਪ ਜਿਹੀ ਹੋ ਜਾਂਦੀ ਹੈ ਅਤੇ ਆਪਣੀ ਨਵੀਂ ਜ਼ਿੰਦਗੀ ਬਾਰੇ ਸੋਚਦੀ ਹੈ। ਜਦੋਂ ਉਹ ਕਾਲਜ ਜਾਂਦੀ ਹੈ, ਉੱਥੇ ਇੱਕ ਕੁਲੀਗ ਨਾਲ ਉਸ ਦੀ ਦੋਸਤੀ ਹੋ ਜਾਂਦੀ ਹੈ। ਉਹ ਉਸਨੂੰ ਆਪਣੇ ਅਤੀਤ ਬਾਰੇ ਦੱਸਦੀ ਹੈ। ਉਸਦੀ ਕਹਾਣੀ ਸੁਣ ਕੇ ਕੁਲੀਗ ਦੁਖੀ ਹੋ ਜਾਂਦਾ। ਇਹ ਗੱਲ ਉਹ ਆਪਣੇ ਕੁਲੀਗ ਇੱਕ ਫਰੈਂਡ ਰਣਵੀਰ ਨੂੰ ਦੱਸਦਾ ਹੈ ਅਤੇ ਸਿਮਰਨ ਦੀ ਫੋਟੋ ਦਿਖਾਉਂਦਾ ਹੈ। ਉਹ ਇੱਕਦਮ ਬੋਲ ਪੈਂਦਾ, ਇਹ ਸਿਮਰਨ ਹੈ ਜੋ ਮੇਰੇ ਨਾਲ ਕਾਲਜ ਪੜ੍ਹਦੀ ਸੀ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਰਣਵੀਰ ਦਾ ਫਰੈਂਡ ਉਸਨੂੰ ਦੱਸਦਾ ਹੈ ਕਿ ਉਸਦੇ ਹਸਬੈਂਡ ਦੀ ਮੌਤ ਹੋ ਗਈ ਹੈ ਅਤੇ ਉਹ ਜੋਬ ਕਰਦੀ ਹੈ ਮੇਰੇ ਆਫਿਸ 'ਚ। ਰਣਵੀਰ ਹੈਰਾਨ ਹੋ ਜਾਂਦਾ ਹੈ। ਉਹ ਅਗਲੇ ਦਿਨ ਆਫਿਸ ਜਾ ਕੇ ਸਿਮਰਨ ਨੂੰ ਦੱਸਦਾ ਕਿ ਰਣਵੀਰ ਉਸਦਾ ਫਰੈਂਡ, ਉਸਨੇ ਵਿਆਹ ਨਹੀਂ ਕਰਵਾਇਆ। ਇਹ ਸੁਣ ਕੇ ਉਹ ਹੈਰਾਨ ਹੋ ਜਾਂਦੀ ਹੈ ਅਤੇ ਗੱਲਾਂ ਗੱਲਾਂ ਵਿੱਚ ਉਹਦਾ ਐਡਰੈਸ ਪੁੱਛ ਲੈਂਦਾ ਹੈ ਅਤੇ ਜਾ ਕੇ ਉਸਦੇ ਮਾਂ-ਬਾਪ ਨੂੰ ਸਮਝਾਉਂਦਾ ਹੈ ਅਤੇ ਸਿਮਰਨ ਅਤੇ ਰਣਵੀਰ ਬਾਰੇ ਦੋਵਾਂ ਦਾ ਵਿਆਹ ਹੋ ਜਾਂਦਾ ਹੈ। ਰਣਵੀਰ ਸਿਮਰਨ ਦੀ ਕੁੜੀ ਨੂੰ ਵੀ ਅਪਣਾ ਲੈਂਦਾ ਹੈ। 5 ਸਾਲ ਬਾਅਦ ਉਹ ਦੋਵੇਂ ਇਕੱਠੇ ਖੁਸ਼ ਰਹਿੰਦੇ ਹਨ। Thank you. Please subscribe kahaniyan JK channel, like, comment, share ਜ਼ਰੂਰ ਕਰਿਆ ਕਰੋ ਜੀ। ਦੱਸਿਆ ਕਰੋ ਤੁਹਾਨੂੰ ਸਟੋਰੀ ਕਿਹੋ ਜਿਹੀ ਲੱਗੀ।